ਹਰਜੀਤ ਕੌਰ ਜੀ, ਤੁਸੀਂ ਵਾਪਸ ਆਏ ਤੇਤੀ ਸਾਲ ਬਾਅਦ, ਇੱਕ ਇੰਨੇ ਸਾਲ ਰਹਿਣ ਤੋਂ ਬਾਅਦ, ਔਰ ਕਿਉਂ, ਉਹ ਰੀਜ਼ਨ ਕੀ ਬਣਾ, ਕਿੱਥੇ ਤੁਹਾਨੂੰ ਉਹਨਾਂ ਨੇ ਡਿਟੇਨ ਕਰ ਲਿਆ ਸੀ?
माता जी, आ, किस तरीके से
ਉਹ ਰੀਜ਼ਨ ਦਾ ਮੈਨੂੰ ਪਤਾ ਨਹੀਂ, ਸਨ ਫਰਾਂਸਿਸਕੋ ਕੀਤਾ।
ਅੱਛਾ, ਤੁਸੀਂ ਕੰਮ ਤੇ ਸੀਗੇ?
ਨਹੀਂ, ਮੈਨੂੰ ਦੋ ਹਜ਼ਾਰ ਬਾਰਾਂ ਤੋਂ ਡਿਪੂਟੇਸ਼ਨ ਲੱਗੀ ਸੀ ਤੇ ਹਰੇਕ ਛੇ ਮਹੀਨੇ ਬਾਅਦ ਮੈਂ ਹਾਜ਼ਰੀ ਲਗਾਉਣ ਜਾਂਦੀ ਸੀ ਤੇ ਅੱਠ ਸਤੰਬਰ ਨੂੰ ਮੇਰੀ ਹਾਜ਼ਰੀ ਸੀ।
ਘਰੇ? ਅੱਛਾ ਜੀ। ਅੱਛਾ ਜੀ। ਅੱਛਾ ਜੀ।
ਜਦੋਂ ਮੈਂ ਹਾਜ਼ਰੀ ਲਗਾਉਣ ਗਈ ਹਾਂ ਤੇ ਉਹਨਾਂ ਮੈਨੂੰ ਅਰੈਸਟ ਕਰ ਲਿਆ।
ਅੱਛਾ ਜੀ। ਨਹੀਂ, ਕੋਈ ਬਿਨਾਂ ਦੱਸੇ ਤੁਹਾਨੂੰ ਅਰੈਸਟ ਕਰ ਲਿਆ?
ਬਿਨਾਂ ਦੱਸੇ ਤੋਂ।
ਕੋਈ ਰੀਜ਼ਨ ਵੀ ਨਹੀਂ ਦੱਸਿਆ ਉਹਨਾਂ ਨੇ?
ਨਹੀਂ।
ਪਰ ਤੁਸੀਂ ਕੁਝ ਤਾਂ ਪੁੱਛਿਆ ਹੋਣਾ।
माता जी, कहा जा रहा है कि आपको परिवार से भी नहीं मिलने दिया गया जब आप वापस लौटे।
ਨਹੀਂ ਨਹੀਂ।
आपने रिक्वेस्ट की थी कि फैमिली से मिलने दिया जाए।
ਜਦੋਂ ਹੁਣ ਸਾਨੂੰ ਮੈਨੂੰ ਡਿਪੋਰਟ ਕੀਤਾ ਨਾ ਦਸ ਬਾਰਾਂ ਦਿਨ ਬਾਅਦ, ਮੇਰੀ ਫੈਮਿਲੀ ਨੇ ਰਿਕੁਐਸਟ ਕੀਤੀ, ਅਸੀਂ ਟਿਕਟ ਲੈ ਲਈ, ਅਸੀਂ ਖੁਦ ਛੱਡ ਕੇ ਆਵਾਂਗੇ, ਵੀ ਤੁਸੀਂ ਨਹੀਂ ਇਸ ਤਰ੍ਹਾਂ ਭੇਜੋ, ਅਸੀਂ ਆਪ ਲੈ ਕੇ ਜਾਵਾਂਗੇ।
ਅੱਛਾ ਜੀ।
ਟਿਕਟ ਵੀ ਸ਼ੋਅ ਕੀਤੀ ਉਹਨਾਂ ਨੂੰ, ਪਰ ਉਹਨਾਂ ਸੁਣੀ ਨਹੀਂ।
ਨਹੀਂ, ਦੋ ਹਜ਼ਾਰ ਬਾਰਾਂ ਤੋਂ ਜਦੋਂ ਲੱਗੀ ਸੀ ਫਾਈਲ, ਛੇ ਮਹੀਨੇ ਬਾਅਦ ਤੁਸੀਂ ਜਾਂਦੇ ਸੀ, ਤਾਂ ਇੱਕ ਪ੍ਰੋਸੀਜਰ ਹੁੰਦਾ।
ਹੂੰ
ਕਈ ਲੋਕ ਏਦਾਂ ਰਹਿ ਰਹੇ ਉੱਥੇ ਜੇ ਜਿਨ੍ਹਾਂ ਦੀ ਫਾਈਲ ਲੱਗੀ ਹੋਈ ਹੈ, ਤੁਹਾਡੀ ਅਸਾਈਲਮ ਦੀ ਫਾਈਲ ਲੱਗੀ ਹੋਈ ਸੀ, ਤੇ ਉਹ ਐਵੇਂ ਬਿਨਾਂ ਦੱਸੇ ਕਿ ਅਚਾਨਕ ਉਹਨਾਂ ਨੇ ਕਿਉਂ ਤੁਸੀਂ?
ਹਾਂਜੀ, ਮੈਂ ਤੁਹਾਨੂੰ ਦੱਸਦੀ ਹਾਂ ਨਾ, ਦੋ ਹਜ਼ਾਰ ਬਾਰਾਂ ਤੋਂ ਮੈਨੂੰ ਡਿਪੂਟੇਸ਼ਨ ਲੱਗੀ ਸੀ ਕਿਉਂ ਮੇਰੇ ਕੋਲ ਪਾਸਪੋਰਟ ਨਹੀਂ ਸੀ।
ਹੂੰ ਅੱਛਾ, ਪਾਸਪੋਰਟ ਨਹੀਂ ਸੀ ਤੁਹਾਡੇ?
ਪਾਸਪੋਰਟ ਨਹੀਂ ਸੀ, ਭੇਜ ਨਹੀਂ ਮੈਨੂੰ ਸਕਦੇ ਨਹੀਂ ਸੀ।
ਅੱਛਾ ਜੀ।
ਤੋ ਹਾਜ਼ਰੀ ਲਗਾਉਂਦੀ ਸੀ, ਉਹ ਮੈਨੂੰ ਡੇਟ ਦੇ ਦਿੰਦੇ ਸੀ। ਛੇ ਮਹੀਨੇ ਬਾਅਦ ਮੈਂ ਜਾ ਕੇ ਹਾਜ਼ਰੀ ਲਗਾ ਕੇ ਆਉਂਦੀ, ਅੱਗੇ ਡੇਟ ਦੇ ਦਿੰਦੇ ਸੀ। ਸਭ ਕੁਝ ਹੀ ਮੇਰੇ ਪਾਸ, ਵਰਕ ਪਰਮਿਟ ਸੀ, I D C, licence ਸੀ, ਸਾਰਾ ਕੁਝ ਹੀ ਮੇਰੇ ਕੋਲ।
ਅੱਛਾ ਜੀ।
ਜਿਹੜਾ ਪ੍ਰੋਸੀਜਰ ਤੁਸੀਂ ਫੋਲੋ ਕਰ ਰਹੇ ਸੀ, ਕਿ ਇਹ ਪ੍ਰੋਸੀਜਰ ਹੋਰ ਵੀ ਫੋਲੋ ਕਰ ਰਹੇ ਨੇ ਅਹ, ਜਿਨ੍ਹਾਂ ਨੂੰ ਮਤਲਬ ਡਿਪੋਰਟ ਨਹੀਂ ਕੀਤਾ, ਜਾਂ ਜਿਹੜੇ ਇਸ ਪ੍ਰੋਸੀਜਰ ਦੇ ਅੰਡਰ ਸੀ ਉਹਨਾਂ ਨੂੰ ਸਾਰਿਆਂ ਨੂੰ ਡਿਪੋਰਟ ਕੀਤਾ ਜਾ ਰਿਹਾ?
ਕਿਉਂ ਜਿਹੜੇ ਜਿੱਥੇ ਮੈਂ ਰਹਿੰਦੀ ਉੱਥੋਂ ਦਾ ਮੈਨੂੰ ਪਤਾ ਨਹੀਂ, ਹੋਰ ਜਿਵੇਂ ਮੈਨੂੰ ਜਿੱਥੇ ਰੱਖਿਆ ਸੀ ਉੱਥੇ ਬਹੁਤ ਲੇਡੀਜ਼ ਹੈ।
ਨਹੀਂ, ਤੁਹਾਡਾ ਕੇਸ ਆਲਰੇਡੀ ਚੱਲ ਰਿਹਾ ਸੀ ਕਿਉਂਕਿ ਵਕੀਲ ਵੀ ਤੁਸੀਂ ਹਾਇਰ ਕੀਤਾ ਹੋਇਆ ਸੀ।
ਵਕੀਲ ਤੇ ਮੈਂ ਹੁਣ ਕੀਤਾ ਨਾ।
ਅੱਛਾ ਜੀ।
ਹਾਂ,
ਇੱਕ ਮਾਤਾ ਜੀ ਹੋਰ ਗੱਲਾਂ ਚਾਹ
ਲੇਕਿਨ ਜਿਹੜੀ ਉੱਥੇ
ਮੈਮ, ਯੂ ਐਸ ਗਵਰਨਮੈਂਟ ਦਾ ਰਵੱਈਆ ਕਿਸ ਤਰ੍ਹਾਂ ਦਾ ਸੀ ਤੁਹਾਡੇ ਨਾਲ?
ਮੈਂ ਕੀ ਦੱਸਾਂ, ਉਹ ਜੇ ਕਿਸੇ ਨਹੀਂ ਹੋਣ ਜਾਣਾ,
ਤੁਹਾਨੂੰ ਹੱਥਕੜੀਆਂ ਲਗਾਈਆਂ ਸੀ?
ਹਾਂਜੀ,
ਕਿਸੇ ਨਾਲ ਨਾਲ ਨਾ ਇਹੋ ਜਿਹਾ ਹੋਵੇ ਜਿਸ ਤਰ੍ਹਾਂ ਮੇਰੇ ਨਾਲ ਹੋਇਆ।
ਤੇ ਮਾਤਾ ਜੀ, ਜਿਹੜਾ ਤੁਹਾਨੂੰ ਉੱਥੇ ਰੱਖਿਆ ਗਿਆ, ਕੁਝ ਜਿਹੜਾ ਟਾਈਮ ਰੱਖਿਆ ਗਿਆ, ਤੁਹਾਨੂੰ ਕਹਿੰਦੇ ਹੱਥ ਕੜੀਆਂ ਲਾਈਆਂ ਸੀ ਜਾਂ ਤੁਹਾਨੂੰ ਕੋਈ
ਸਾਹਮਣੇ ਦੇਖ ਕੇ, ਸਾਹਮਣੇ ਸਾਹਮਣੇ
ਇਹ ਸੀ।
ਬੈਠਣ ਨੂੰ ਕੁਝ ਮਿਲ ਰਿਹਾ ਸੀ, ਕੋਈ ਸੌਣ ਨੂੰ
ਇੱਧਰ ਇੱਧਰ ਇੱਧਰ, ਠੀਕ ਹੈ ਜੀ।
ਇੱਧਰ ਇੱਧਰ।
ਉੱਥੇ ਮਿਲ ਰਿਹਾ ਸੀ, ਜੋ ਇੱਕ ਮੁੱਢਲੀ ਸਾ- ਸਹੂਲਤ ਹੁੰਦੀ ਹੈ, ਅਸੀਂ ਕਹਿ ਦਈਏ ਕਿ?
ਕੋਈ ਦਵਾਈਆਂ ਵਗੈਰਾ ਤੁਹਾਨੂੰ ਮਿਲ ਰਹੀਆਂ ਸੀ?
ਉਹਦੇ ਵਿੱਚ ਵੀ ਜਦੋਂ ਮੈਨੂੰ ਉਹਨਾਂ ਅਰੈਸਟ ਕੀਤਾ ਨਾ,
ਜੀ
ਇੱਕ ਕਮਰੇ ਦੇ ਵਿੱਚ ਮੈਨੂੰ ਲੈ ਕੇ ਗਏ ਤਿੰਨ ਜਾਣੇ, ਇੱਕ ਇਸ ਸਾਈਡ ਸੀ, ਇੱਕ ਇਸ ਸਾਈਡ, ਇੱਕ ਮੇਰੇ ਬੈਕ ਸਾਈਡ ਸੀ। ਤੁਰਿਆ ਮੇਰੇ ਤੋਂ ਜਾਂਦਾ ਨਹੀਂ, ਨੀ ਮੇਰੀ ਦੋਨੋਂ
ਸਾਹਮਣੇ ਦੇਖ ਕੇ।
ਜੀ ਜੀ ਜੀ
ਚੇਂਜ ਹੋਈਆਂ।
ਠੀਕ ਹੈ, ਇੱਧਰ ਠੀਕ ਹੈ, ਇੱਧਰ ਲੱਗਿਆ ਕੈਮਰਾ ਤੁਹਾਡਾ।
ਕੋਈ ਨੀ, ਠੀਕ ਹੈ ਜੀ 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 ਹਾਂਜੀ ਹਾਂਜੀ ਮੈਮ।
यार चुप रहो यार। जी माँ, जी जी जी, बोलते रहिए मैम।
ਕਮਰੇ 'ਚ ਜਦੋਂ ਮੈਨੂੰ ਲੈ ਕੇ ਗਏ, ਫੋਟੋ ਲਈ ਉਹਨਾਂ ਮੇਰੀ, ਮੈਨੂੰ ਕਮਰੇ 'ਚ ਬੰਦ ਕਰ ਦਿੱਤਾ।
ਅੱਛਾ ਜੀ।
ਰਾਤ ਭਰ ਮੈਂ ਉੱਥੇ ਰਹੀ ਹਾਂ ਕਮਰੇ 'ਚ ਇਕੱਲੀ। ਠੰਡ ਬਹੁਤ ਸੀ, ਨਾ ਉੱਥੇ ਕੋਈ ਲੇਟਣ ਨੂੰ ਜਗ੍ਹਾ, ਕੋਈ ਮੇਰੇ ਤੋਂ ਨਾ ਨੀਚੇ ਬੈਠਾ ਜਾਂਦਾ, ਨਾ ਮੇਰੇ ਤੋਂ ਉੱਪਰ ਬੈਠਾ ਜਾਂਦਾ। ਇੰਨੀ ਕੁ ਛੋਟੀ ਜਿਹੀ ਬੰਨੀ ਸੀ ਜਿਵੇਂ ਸਟੀਲ ਦੀ ਹੁੰਦੀ ਹੈ, ਉਹਦੇ ਤੇ ਬੈਠ ਕੇ ਮੈਂ ਸਾਰੀ ਰਾਤ ਗੁਜ਼ਾਰੀ। ਉੱਥੋਂ ਮੈਂ ਆਪਣੀ ਫੈਮਿਲੀ ਨੂੰ ਦੋ ਤਿੰਨ ਵਾਰੀ ਕਲੈਕਟ ਕਾਲ ਕੀਤੀ ਹੈ। ਸਵੇਰੇ ਅੱਠ ਵਜੇ ਮੈਨੂੰ ਉਹਨਾਂ ਉੱਥੋਂ ਫਿਰ ਲਿਆ, ਮੈਨੂੰ ਲੈ ਆਏ ਫਰਿੱਜ ਨੂੰ।
ਫਰਿਜ਼ਨੋ ਤੋਂ ਫਿਰ ਮੈਨੂੰ ਸਾਰਾ ਦਿਨ ਰੱਖਿਆ ਉਹਨਾਂ ਕਮਰੇ 'ਚ। ਫਿਰ ਰਾਤ ਨੂੰ ਮੈਨੂੰ ਲਿਆਏ ਬੇਕਰਸਫੀਲਡ। ਉੱਥੇ ਫਿਰ ਮੈਨੂੰ ਮੇਰੀ ਕਾਰਵਾਈ ਸਾਰੀ ਉਹਨਾਂ ਕਰਕੇ ਪੇਪਰ ਵਰਕ, ਫਿਰ ਮੈਨੂੰ ਉੱਥੇ ਜਿੱਥੇ ਸਾਰੀਆਂ ਲੇਡੀਜ਼ ਹੈਗੀਆਂ ਉੱਥੇ ਭੇਜ ਦਿੱਤਾ ਤਿੰਨ ਵਜੇ।
ਤੇ ਫੈਮਿਲੀ ਨਾਲ ਕੰਟੈਕਟ ਸੀਗੇ ਤੁਸੀਂ?
ਫੈਮਿਲੀ ਨੂੰ ਮੈਂ ਮੈਂ ਹੀ ਕਾਲ ਕਰ ਸੀ ਕਰਦੀ ਸੀ, ਉਹ ਨਹੀਂ ਮੈਨੂੰ ਕਰ ਸਕਦੇ।
ਅੱਛਾ ਜੀ।
ਉਹ ਵੀ ਜਿਸ ਤਰ੍ਹਾਂ ਵੀ ਮੈਨੂੰ ਜਦੋਂ ਉਹਨਾਂ ਨੇ ਅਰੈਸਟ ਕਰ ਲਿਆ, ਬੇਕਰਸਫੀਲਡ ਮੈਂ ਚਲੇ ਗਈ ਹਾਂ। ਫਿਰ ਇੱਕ ਅਕਾਊਂਟ ਹੁੰਦਾ, ਅਕਾਊਂਟ ਦੇ ਵਿੱਚ ਜਿੰਨੇ ਮੇਰੇ ਕੋਲ ਪੈਸੇ ਹੈਗੇ ਸੀ ਨਾ, ਉਹ ਫਿਰ ਮੇਰੇ ਅਕਾਊਂਟ 'ਚ ਪਾ ਦਿੱਤੇ ਸੀ।
ਇੱਕ ਮਾਤਾ ਜੀ ਹੋਰ ਗੱਲ ਕਹੀ ਜਾ ਰਹੀ ਹੈ ਕਿ ਹੁਣ ਉਹ ਇੰਨੀ ਸਖਤਾਈ ਹੋ ਗਈ ਹੈ, ਖਸਖਸ ਵਾਲੀਆਂ ਪਿੰਨੀਆਂ ਉਹ ਵੀ ਰੋਕੀਆਂ ਜਾ ਰਹੀਆਂ ਜਾਂ ਕੋਈ ਚਾਹ ਪੱਤੀ ਲੈ ਕੇ ਜਾ ਰਿਹਾ ਉਹ ਵੀ ਰੋਕਿਆ ਜਾ ਰਿਹਾ, ਇਹ ਚੀਜ਼ਾਂ ਵੀ ਹੋ ਰਹੀਆਂ ਨੇ, ਤੁਸੀਂ ਕੀ ਦੇਖਿਆ ਹੁਣ ਤੱਕ?
ਉਸ ਬਾਰੇ ਮੈਨੂੰ ਨਹੀਂ ਪਤਾ, ਮੈਨੂੰ ਤੇ ਆਪਣੇ ਬਾਰੇ ਪਤਾ।
ਪਰ ਤੁਸੀਂ ਜਾਣਦੇ ਹੋ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਭਾਰਤ ਸਰਕਾਰ ਨਾਲ ਕਲੈਸ਼ ਹੋਇਆ, ਉਸ ਤੋਂ ਬਾਅਦ ਇਹ
ਜਦੋਂ ਤੁਸੀਂ ਜਹਾਜ਼ 'ਚ ਬੈਠੇ ਤੇ ਹੱਥਕੜੀ ਕਹਿੰਦੇ ਲਾਤੀ ਸੀ, ਖਾਣਾ ਨਹੀਂ ਖਾਣ ਦਿੱਤਾ ਗਿਆ।
ਹੱਥ ਘੜੀਆਂ ਮੈਨੂੰ ਹੱਥ ਘੜੀਆਂ ਮੈਨੂੰ ਲਾ ਕੇ ਲੈ ਕੇ ਗਏ।
ਸਾਰਾ ਕੁਝ ਆਮ ਆਦਮੀ ਭੁਗਤਣਾ ਪੈ ਰਿਹਾ।
ਅੱਛਾ ਜੀ।
ਜਦੋਂ ਮੈਨੂੰ ਸਨ ਫਰਾਂਸਿਸਕੋ ਤੋਂ ਗਏ ਨਾ, ਦੋਵੇਂ ਮੇਰੇ ਹੱਥਾਂ ਨੂੰ ਤੇ ਪੈਰਾਂ ਨੂੰ ਲਾਈਆਂ ਸੀ।
ਹਾਂਜੀ। ਤੁਸੀਂ ਕਿਹਾ ਨਹੀਂ ਕਿ ਮੈਂ ਇੰਨੀ ਓਲਡ ਆ, ਮੈਂ ਮੈਡੀਸਨ ਲੈਣੀ ਹੈ, ਮੈਂ ਖਾਣਾ ਵੀ ਖਾਣਾ ਹੈ?
माता जी, आपने कहा कि
ਉਹ ਸੁਣਦੇ ਨਹੀਂ।
ਅੱਛਾ।
खाने को क्या दिया गया आपको? जैसे कुछ जानकारी मिली थी कि सिर्फ बर्फ दी गई और
खाने को कुछ नहीं, जो वो लोग देते थे वो मैं खा नहीं सकती कि मैं वेजिटेरियन नहीं।
जी जी।
ਅੱਛਾ ਜੀ।
वो देते थे ब्रेड, सैंडविच, टर्की, बीफ, ऐसा, वो मैं खाती नहीं।
ਤੇ ਕਿੰਨੇ ਕਿੰਨੇ ਦਿਨ ਭੁੱਖੇ ਰਹੇ ਜੀ ਤੁਸੀਂ?
ਪਰ ਜਿਹੜਾ ਤੁਹਾਨੂੰ ਤੁਹਾਨੂੰ ਜਦੋਂ ਅਰੈਸਟ ਕੀਤਾ, ਕਿਆ ਤੁਹਾਨੂੰ ਇਹ ਦੱਸਿਆ ਗਿਆ ਵੀ ਰੀਜ਼ਨ? ਕਿਉਂਕਿ ਤੁਸੀਂ ਉੱਥੇ ਇਹ ਤਾਂ ਕੁਝ ਲੀਗਲੀ ਹੈਗਾ ਨਾ, ਪੁੱਛ ਸਕਦੇ ਹਾਂ ਆਪਾਂ ਕਿ ਜਦੋਂ ਮੇਰੀ ਫਾਈਲ ਲੱਗੀ ਹੋਈ ਹੈ, ਪ੍ਰੋਸੀਜਰ ਨੂੰ ਫੋਲੋ ਕਰ ਰਹੇ ਸੀ, ਤੇਤੀ ਸਾਲ ਤੋਂ ਉੱਥੇ
ਕਿਉਂਕਿ ਤੁਸੀਂ ਪ੍ਰੋਸੀਜਰ ਨੂੰ ਫੋਲੋ ਕਰ ਰਹੇ ਸੀ।
ਇਹਨਾਂ ਮਾਈਕ ਥੱਲੇ ਡਾਊਨ।
ਸੀਗੇ,
ਉਹ ਨਾ ਉਹ ਸੁਣਦੇ ਨਹੀਂ, ਤੁਸੀਂ ਕੋਈ ਵੀ ਗੱਲ ਕਰੋ ਨਹੀਂ ਸੁਣਦੇ।
ਤੁਹਾਡੇ ਨਾਲ ਉਸ ਪਲੇਨ 'ਚ ਕਿੰਨੇ ਕੁ ਲੋਕ ਸੀਗੇ ਜੀ ਜਿਸ ਪਲੇਨ 'ਚ ਤੁਸੀਂ
ਉਹ ਕਾਗਜ਼ ਡਾਕੂਮੈਂਟ ਤਾਂ ਤੁਸੀਂ ਦਿੱਤੇ ਹੋਣੇ ਆਪਣੇ ਕਿ ਮੈਂ।
ਦਿੱਤੇ ਉਹਨਾਂ ਨੂੰ ਨਾ, ਉਹ ਕੋਈ ਅੱਗੋਂ ਰੀਜ਼ਨ ਦਿੰਦੇ ਨਹੀਂ।
ਆਏ ਹੋ?
ਅੱਛਾ,
ਹਾਂ,
ਮਾਤਾ ਜੀ, ਜਿਸ ਪਲੇਨ 'ਚ ਤੁਸੀਂ ਆਏ ਹੋ, ਕਿੰਨੇ ਕੁ ਲੋਕ ਸੀ ਉਸ ਪਲੇਨ 'ਚ ਜੀ?
ਉਹ 'ਚ ਇੱਕ ਸੌ ਬੱਤੀ ਲੋਕ ਸੀ,
ਤੇ ਉਹ ਸਾਰੇ ਇੰਡੀਆ ਦੇ ਸੀ ਜਾਂ ਕਿਸੇ ਹੋਰ ਕੰਟਰੀ ਦੇ ਵੀ ਸ਼ਾਮਲ ਸੀ?
ਇਹ ਪੰਦਰਾਂ ਕੁ ਕੋਲੰਬੀਆ ਦੇ ਸੀ, ਬਾਕੀ
ਓਕੇ।
ਪਲੇਨ 'ਚ
ਸਾਰੇ ਇੰਡੀਅਨ ਸੀ।
ਉਸ ਟਾਈਮ ਵੀ ਹੱਥਕੜੀਆਂ ਸੀ ਤੁਹਾਡੇ?
ਪਲੇਨ 'ਚ ਵੀ ਹੱਥਕੜੀਆਂ ਤੁਹਾਨੂੰ?
ਹਾਂਜੀ, ਮੈਨੂੰ ਨਹੀਂ ਫਿਰ ਲਾਈਆਂ ਉਹਨਾਂ ਨੇ ਹੱਥਕੜੀਆਂ।
ਪਲੇਨ 'ਚ ਹੱਥਕੜੀਆਂ ਸੀ?
ਅੱਛਾ।
ਉਹ ਵੀ ਦੋ ਆਫੀਸਰ ਚੰਗੇ ਸੀ।
ਹੂੰ।
ਜਦ ਮੈਨੂੰ ਬੇਕਰਸਫੀਲਡ ਲੈ ਕੇ ਗਏ ਨਾ ਹੱਥਕੜੀ ਲਗਾ ਕੇ, ਉਦੋਂ ਫਿਰ ਇੱਕ ਆਫੀਸਰ ਆਇਆ ਸੀ, ਉਹਨੇ ਕਿਹਾ ਵੀ ਨਹੀਂ, ਇਹਨਾਂ ਨੂੰ ਹੱਥਕੜੀ ਨਹੀਂ ਲਗਾਉਣੀ, ਕਿ ਮੇਰੀ ਦੋਨੋਂ ਨੀ ਚੇਂਜ ਹੋਈ, ਮੈਥੋਂ ਤੁਰਿਆ ਨਹੀਂ ਜਾਂਦਾ ਜ਼ਿਆਦਾ।
ਲੱਗਾ ਰਹੂੰ।
ਯਾਨੀ ਕਿ ਜਦੋਂ ਤੁਸੀਂ ਇੰਡੀਆ ਆਏ ਤਾਂ ਹੱਥਕੜੀ ਨਹੀਂ ਸੀ,
ਨਹੀਂ ਮੈਨੂੰ ਨਹੀਂ ਏਅਰਪਲੇਨ ਮੈਨੂੰ ਹੱਥਕੜੀ ਨਹੀਂ ਲਗਾਈ,
ਹੂੰ।
ਬਾਕੀਆਂ ਦੇ ਲੱਗੀਆਂ ਹੋਈਆਂ ਸੀ?
ਬਾਕੀ ਸਭ ਦੇ ਲੱਗੀਆਂ ਸੀ,
ਬਾਕੀ ਲੱਗੀਆਂ ਹੋਈਆਂ ਸੀ।
माता जी,
ਪੈਰਾਂ ਨੂੰ ਤੇ ਹੱਥਾਂ ਨੂੰ ਲੱਗੀਆਂ ਸੀ।
ਤੇ ਹੁਣ ਹੁਣ ਤੁਸੀਂ ਐਡਵੋਕੇਟ ਵੀ ਹਾਇਰ ਕੀਤਾ ਹੈ।
अब आ, आगे की क्या लड़ाई आपकी है? आप वापस जाना चाहती है, यहीं रहना चाहती है, आप क्या करें?
ਮੇਰੀ ਫੈਮਿਲੀ ਵਾਲਾ ਹੈ ਸਾਰੀ।